ਗੱਲ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਪਹਿਲੀ ਉਦਾਸੀ ਸਮੇਂ ਜਿਹੜੇ ਵਿਅਕਤੀਆਂ ਦੀ, ਮਹੱਤਵਪੂਰਨ ਵਿਅਕਤੀਆਂ ਦੀ ਮੁਲਾਕਾਤ ਹੋਈ ਉਹਨਾਂ ਬਾਰੇ। ਸੱਯਦਪੁਰ ਵਿਖੇ, ਜਿਸ ਨੂੰ ਅੱਜ ਕੱਲ੍ਹ ਐਮਨਾਬਾਦ ਕਿਹਾ ਜਾਂਦਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਭਾਈ ਲਾਲੋ ਜੀ ਨਾਲ ਹੁੰਦੀ ਹੈ। ਭਾਈ ਲਾਲੋ ਜੀ ਇੱਕ ਗਰੀਬ ਕਿਰਤੀ ਇਨਸਾਨ ਸਨ। ਉਹਨਾਂ ਦੇ ਘਰ ਗੁਰੂ ਜੀ ਨੇ ਭੋਜਨ ਛਕਿਆ ਸੀ। ਇਸ ਤੋਂ ਬਾਅਦ ਤੁਲੰਬਾ ਵਿਖੇ ਗੁਰੂ ਜੀ ਦੀ ਮੁਲਾਕਾਤ ਸੱਜਣ ਠੱਗ ਨਾਲ ਹੁੰਦੀ ਹੈ। ਸੱਜਣ ਠੱਗ ਜੋ ਲੋਕਾਂ ਨੂੰ ਲੁੱਟਦਾ ਸੀ, ਗੁਰੂ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਇੱਕ ਚੰਗਾ ਇਨਸਾਨ ਬਣ ਗਿਆ ਸੀ। ਇਸ ਤੋਂ ਬਾਅਦ ਬਨਾਰਸ ਵਿਖੇ ਗੁਰੂ ਜੀ ਦੀ ਮੁਲਾਕਾਤ ਚਤੁਰਦਾਸ ਨਾਲ ਹੁੰਦੀ ਹੈ। ਚਤੁਰਦਾਸ ਨਾਲ ਧਾਰਮਿਕ ਵਿਚਾਰ ਵਟਾਂਦਰਾ ਹੋਇਆ। ਧੁਬਰੀ ਵਿਖੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਸ਼ੰਕਰ ਦੇਵ ਜੀ ਨਾਲ ਹੋਈ, ਜੋ ਧਾਰਮਿਕ ਵਿਚਾਰਾਂ ਦੇ ਵਿਅਕਤੀ ਸਨ। ਇਸ ਤੋਂ ਬਾਅਦ ਕਾਮਰੂਪ ਵਿਖੇ ਗੁਰੂ ਜੀ ਦਾ ਮੇਲ ਨੂਰ ਸ਼ਾਹ ਨਾਮ ਦੀ ਜਾਦੂਗਰਨੀ ਨਾਲ ਹੋਇਆ, ਜੋ ਗੁਰੂ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋਈ। ਇਸ ਤੋਂ ਬਾਅਦ ਗੁਰੂ ਜੀ ਸਿਲਹਟ ਪਹੁੰਚੇ, ਜਿੱਥੇ ਸੂਫੀ ਸੰਤ ਸ਼ੇਖ ਜਲਾਲ ਜੀ ਨੂੰ ਮਿਲੇ। ਜਗਨਨਾਥਪੁਰੀ ਵਿਖੇ ਗੁਰੂ ਜੀ ਦਾ ਮੇਲ ਇੱਥੋਂ ਦੇ ਪੁਜਾਰੀਆਂ ਨਾਲ ਹੋਇਆ, ਮੁਲਾਕਾਤ ਹੋਈ ਸੌਰੀ, ਅਤੇ ਇੱਥੇ ਹੀ ਗੁਰੂ ਜੀ ਨੇ ਆਰਤੀ ਦਾ ਉਚਾਰਨ ਕੀਤਾ। ਇੱਥੋਂ ਗੁਰੂ ਜੀ ਲੰਕਾ ਪਹੁੰਚੇ। ਲੰਕਾ ਦਾ ਰਾਜਾ ਸ਼ਿਵਨਾਭ ਜਾਂ ਸ਼ਿਵਨਾਥ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ ਅਤੇ ਉਸਨੇ ਸਿੱਧੇ ਰਸਤੇ ਚੱਲਣ ਦਾ ਪ੍ਰਣ ਕੀਤਾ। ਇੱਥੋਂ ਗੁਰੂ ਜੀ ਪਾਕਪਟਨ ਪਹੁੰਚੇ। ਪਾਕਪਟਨ ਸ਼ੇਖ ਫਰੀਦ ਜੀ ਦੇ ਗੱਦੀ ਨਸ਼ੀਨ ਸ਼ੇਖ ਬ੍ਰਹਮ ਨਾਲ ਉਹਨਾਂ ਦਾ ਵਿਚਾਰ ਵਟਾਂਦਰਾ ਹੋਇਆ। ਇੱਥੋਂ ਗੁਰੂ ਜੀ ਤਲਵੰਡੀ ਪਹੁੰਚੇ। ਤਲਵੰਡੀ ਕੁਝ ਸਮਾਂ ਰਹਿਣ ਤੋਂ ਬਾਅਦ ਗੁਰੂ ਜੀ ਭੈਣ ਨਾਨਕੀ ਨੂੰ ਮਿਲਣ ਸੁਲਤਾਨਪੁਰ ਪਹੁੰਚੇ। ਇਸ ਤਰ੍ਹਾਂ ਉਹਨਾਂ ਦੀ ਪਹਿਲੀ ਉਦਾਸੀ ਬਾਰਾਂ ਸਾਲ ਵਿੱਚ ਪੂਰੀ ਹੋਈ ਸੀ।